ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਮੇਰੇ ਪਾਤਸ਼ਾਹ ਨੇ ਪਿਆਰਿਓ Dera Baba Nanak ਧਰਤੀ ਨੂੰ ਭਾਗ ਲਾਏ ਨੇ ਤੇ ਮੇਰੇ ਪਾਤਸ਼ਾਹ ਨੇ ਧਰਤੀ ਤੇ 17 ਸਾਲ ਕੁਝ ਮਹੀਨੇ ਕੁਝ ਦਿਨ ਮੇਰੇ ਪਾਤਸ਼ਾਹ ਨੇ ਆਪਣੇ ਹੱਥੀਂ ਖੇਤੀਬਾੜੀ ਆਰੰਭ ਕੀਤੀ ਤੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ। ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕਣ ਦਾ ਉਪਦੇਸ਼ ਮੇਰੇ ਬਾਬੇ ਨਾਨਕ ਨੇ ਇਹ ਧਰਤੀ ਤੇ ਦਿੱਤਾ ਪਿਆਰਿਓ। ਜੋ ਮੇਰੇ ਪਾਤਸ਼ਾਹ ਨੇ ਖੇਤੀਬਾੜੀ ਆਰੰਭ ਕੀਤੀ ਆ, ਉਸ ਵਕਤ ਮੇਰੇ ਪਾਤਸ਼ਾਹ ਨੇ ਸੰਸਾਰੀ ਕੱਪੜੇ ਪਹਿਨੇ ਨੇ ਤੇ ਜਿਹੜਾ ਉਦਾਸੀਆਂ ਵਾਲਾ ਚੋਲਾ ਸੀ, ਭਾਈ ਲਹਿਣਾ ਜੀ ਨੂੰ ਇਹ ਚੋਲਾ ਸਾਹਿਬ ਗੱਦੀ ਨਾਲ ਭੇਟ ਕਰਕੇ ਗੁਰੂ ਅੰਗਦ ਦੇਵ ਮਹਾਰਾਜ ਦੀ ਗੱਦੀ ਬਖਸ਼ੀ ਆ ਪਿਆਰਿਓ। ਇਸ ਤਰ੍ਹਾਂ ਚੋਲਾ ਸਾਹਿਬ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਪੰਜਵੀਂ ਪਾਤਸ਼ਾਹੀ ਤੱਕ ਇਹ ਚੋਲਾ ਸਾਹਿਬ ਜੀ ਗਏ ਨੇ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਤੱਕ। ਪਹਿਨੇ ਮੇਰੇ ਬਾਬੇ ਨਾਨਕ ਨੇ ਆ ਚਾਰ ਪਾਤਸ਼ਾਹੀਆਂ ਨੇ ਇਹ ਚੋਲਾ ਸਾਹਿਬ ਜੀ ਦੀ ਸੇਵਾ ਸੰਭਾਲ ਕੀਤੀ ਆ। ਅੰਮ੍ਰਿਤਸਰ ਸਿਫਤੀ ਦਾ ਘਰ, ਇਹ ਚੋਲਾ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲੇ ਚੋਲਾ ਸਾਹਿਬ ਪੁੱਜ ਗਏ ਆ। ਜਦ ਦਰਬਾਰ ਸਾਹਿਬ ਜੀ ਦੀ ਕਾਰ ਸੇਵਾ ਆਰੰਭ ਹੋਈ ਹੈ ਖਾਲਸਾ ਜੀ, ਉਸ ਵਕਤ ਬਲਖ ਬੁਖਾਰਾ ਈਰਾਨ ਸ਼ਹਿਰ ਤੋਂ ਸੰਗਤ ਆਈ। ਉਹਨਾਂ ਦੇ ਮੇਨ ਮੁਖੀ ਜਥੇਦਾਰ ਭਾਈ ਤੋਤਾ ਰਾਮ ਜੀ ਸਨ। ਜਦ ਭਾਈ ਤੋਤਾ ਰਾਮ ਤੇ ਉਹਨਾਂ ਦੀਆਂ ਸੰਗਤਾਂ ਨੇ ਪਿਆਰਿਓ ਸ਼ਰਧਾ ਦੇ ਭਾਵਨਾ ਦੇ ਨਾਲ ਦਰਬਾਰ 'ਚ ਸੇਵਾ ਕੀਤੀ ਆ, ਉਹਨਾਂ ਦੀ ਸੇਵਾ ਦਰਬਾਰ ਵਿੱਚ ਸਫਲ ਹੋਈ। ਉਸ ਵਕਤ ਪੰਜਵੇਂ ਪਾਤਸ਼ਾਹ ਜੀ ਰਹਿਮਤਾਂ ਦੇ ਘਰ ਵਿੱਚ ਆਏ ਤੇ ਕਹਿਣ ਲੱਗੇ, ਭਗਤੋ, ਆਪ ਜੀ ਦੀ ਸੇਵਾ ਦਰਬਾਰ ਵਿੱਚ ਸਫਲ ਹੋ ਚੁੱਕੀ ਆ, ਜੇ ਕੋਈ ਦਰਬਾਰ ਵਿੱਚੋਂ ਮੰਗਣਾ ਚਾਹੁੰਦੇ ਮੰਗ ਲਓ। ਤੇ ਪਿਆਰਿਓ ਉਸ ਭਾਈ ਤੋਤਾ ਰਾਮ ਤੇ ਉਹਨਾਂ ਦੀਆਂ ਸੰਗਤਾਂ ਨੇ ਸਰਬੱਤ ਦਾ ਭਲਾ ਮੰਗਿਆ ਏ। ਪਾਤਸ਼ਾਹ, ਜੇ ਤਰੁੱਠੇ ਜੇ, ਮਿਹਰਬਾਨ ਹੋਏ ਜੇ, ਸਾਡਾ ਇਲਾਕਾ ਜਿਹੜਾ ਏ ਸਿੱਖੀ ਤੋਂ ਰਹਿਤ ਆ, ਪਛੜਿਆ ਹੋਇਆ ਏ ਸਿੱਖੀ ਤੋਂ, ਸਿੱਖੀ ਨੂੰ ਗਾਂਹ ਵਧਾਉਣ ਵਾਸਤੇ ਕੋਈ ਗੁਰੂ ਘਰ ਦੀ ਨਿਸ਼ਾਨੀ ਦਿੱਤੀ ਜਾਵੇ। ਉਸ ਵਕਤ ਪੰਜਵੇਂ ਪਾਤਸ਼ਾਹ ਰਹਿਮਤਾਂ ਦੇ ਘਰ ਵਿੱਚ ਆਏ ਤੇ ਜੋ ਉਹਨਾਂ ਦੇ ਕੋਲ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਅੰਗ ਵਸਤਰ ਚੋਲਾ ਸਾਹਿਬ ਸਨ, ਇਹ ਭਾਈ ਤੋਤਾ ਰਾਮ ਜੀ ਨੂੰ ਭੇਟ ਕਰ ਦਿੱਤੇ ਤੇ ਬਚਨ ਕੀਤਾ, ਭਾਈ ਤੋਤਾ ਰਾਮ ਜੀ, ਇਹ ਚੋਲਾ ਸਾਹਿਬ ਆਪਣੇ ਸ਼ਹਿਰ ਲੈ ਜਾਓ ਤੇ ਸੰਗਤਾਂ ਨੂੰ ਇਹ ਚੋਲਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਵਾਇਆ ਕਰੋ ਤੇ ਗੁਰੂ ਘਰ ਦੀ ਸਿੱਖੀ ਜਿਹੜੀ ਗਾਂਹ ਵਧਣੀ ਚਾਲੂ ਹੋਏਗੀ। ਤੇ ਖਾਲਸਾ ਜੀ ਭਾਈ ਤੋਤਾ ਰਾਮ ਇਹ ਚੋਲਾ ਸਾਹਿਬ ਆਪਣੇ ਸ਼ਹਿਰ ਲੈ ਗਏ ਆ ਬਲਖ ਬੁਖਾਰਾ ਈਰਾਨ ਸ਼ਹਿਰ ਵਿੱਚ, ਤੇ ਇਸੇ ਤਰ੍ਹਾਂ ਸੰਗਤਾਂ ਨੂੰ ਚੋਲਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਵਾਉਂਦੇ ਰਹੇ ਤੇ ਗੁਰੂ ਘਰ ਦੀ ਸਿੱਖੀ ਗਾਂਹ ਵਧਣੀ ਚਾਲੂ ਹੋਈ। ਸਮਾਂ ਬੀਤਦਾ ਗਿਆ, ਜਾਂ ਭਾਈ ਤੋਤਾ ਰਾਮ ਜੀ ਬਜ਼ੁਰਗ ਹੋਏ ਨੇ ਤੇ ਅਰਦਾਸ ਬੇਨਤੀ ਕੀਤੀ, ਪਾਤਸ਼ਾਹ, ਜਿਹਨੇ ਕੋ ਆਪ ਜੀ ਨੇ ਸੇਵਾ ਬਖਸ਼ੀ, ਉਮਰ ਬਖਸ਼ੀ, ਨਿਭਾਈ ਆ, ਹੋ ਸਕਦਾ ਪਰਿਵਾਰ ਇਹ ਚੋਲਾ ਸਾਹਿਬ ਦੀ ਸੇਵਾ ਕਰ ਸਕੇ ਜਾਂ ਨਾ ਕਰ ਸਕੇ। ਤੇ ਖਾਲਸਾ ਜੀ ਭਾਈ ਤੋਤਾ ਰਾਮ ਜੀ ਨੇ ਇਹ ਚੋਲਾ ਸਾਹਿਬ ਰੁਮਾਲਿਆਂ ਵਿੱਚ ਲਪੇਟ ਕੇ ਬਲਖ ਬੁਖਾਰਾ ਈਰਾਨ ਸ਼ਹਿਰ ਦੀਆਂ ਪਹਾੜੀਆਂ ਸੀ, ਗੁਫਾ ਸੀ, ਇਹ ਚੋਲਾ ਸਾਹਿਬ ਗੁਫਾ ਦੇ ਵਿੱਚ ਰੱਖ ਦਿੱਤੇ, ਅੱਗੇ ਪੱਥਰ ਲਗਵਾ ਦਿੱਤਾ ਤੇ ਅਰਦਾਸ ਬੇਨਤੀ ਕੀਤੀ, ਪਾਤਸ਼ਾਹ, ਹੁਣ ਜੇ ਪਰਿਵਾਰ ਨੂੰ ਇਹ ਚੋਲਾ ਸਾਹਿਬ ਦੀ ਸੇਵਾ ਸੰਭਾਲ ਬਖਸ਼ੋਗੇ, ਉਹੀ ਪਰਿਵਾਰ ਇਹ ਚੋਲਾ ਸਾਹਿਬ ਦੀ ਸੇਵਾ ਸੰਭਾਲ ਕਰਨਗੇ।
ਤੇ ਖਾਲਸਾ ਜੀ, ਫਿਰ ਸਮਾਂ ਬੀਤਦਾ ਗਿਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਆਪਣਾ ਪਰਿਵਾਰ ਮਾਨਯੋਗ ਸਤਿਕਾਰਯੋਗ ਦੋ ਸਾਹਿਬਜ਼ਾਦੇ ਹੋਏ, ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਤੇ ਬਾਬਾ ਲਖਮੀ ਚੰਦ ਮਹਾਰਾਜ ਜੀ। ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਨੇ ਸ਼ਾਦੀ ਨਹੀਂ ਕਰਵਾਈ, ਉਹ ਬਾਲ ਜਤੀ ਸਨ। ਬਾਬਾ ਲਖਮੀ ਚੰਦ ਮਹਾਰਾਜ ਨੇ ਸ਼ਾਦੀ ਕਰਵਾਈ ਸੀ। ਉਹਨਾਂ ਦੇ ਸੁਪੁੱਤਰ ਸਨ ਬਾਬਾ ਧਰਮਚੰਦ ਜੀ। ਖਾਲਸਾ ਜੀ, ਇੱਥੋਂ ਬਾਹਰਲੀ ਸਾਈਡ ਤੇ 1 ਕਿਲੋਮੀਟਰ ਪਿੰਡ ਆ ਪੱਖੋ ਕੇ ਟਾਹਲੀ ਸਾਹਿਬ, ਜਿਸ ਜਗ੍ਹਾ ਤੇ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਨੇ 4 ਯੋਜਨ 32 ਕਿਲੋਮੀਟਰ ਬਾਂਹ ਲੰਬੀ ਕੀਤੀ ਆ ਤੇ ਆਪਣੇ ਭਤੀਜੇ ਬਾਬਾ ਧਰਮਚੰਦ ਘੋੜੇ ਤੋਂ ਉਤਾਰਿਆ ਏ ਵੀ ਜੋ ਗੁਰੂ ਨਾਨਕ ਪਾਤਸ਼ਾਹ ਦੀ ਅੰਸ਼ ਜਿਹੜੀ ਗਾਂਹ ਚੱਲਦੀ ਰਹੇ। ਤੇ ਪਿਆਰੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਏ। ਜਦ ਉਹ ਜਵਾਨ ਹੋਏ ਨੇ ਤੇ ਉਹਨਾਂ ਦੀ ਸ਼ਾਦੀ ਕੀਤੀ। ਬਾਬਾ ਧਰਮਚੰਦ ਮਹਾਰਾਜ ਦੇ ਦੋ ਸੁਪੁੱਤਰ ਹੋਏ ਨੇ, ਮਾਨਕ ਚੰਦ ਤੇ ਮੇਹਰ ਚੰਦ। ਮਾਨਕ ਚੰਦ ਪਰਿਵਾਰ ਵਿੱਚੋਂ ਨੌਵੀਂ ਸੰਤਾਨ ਹੋਏ ਨੇ ਮਹਾਂਪੁਰਖ ਬਾਬਾ ਕਾਬਲੀ ਮੱਲ ਜੀ। ਬਹੁਤ ਹੀ ਸ਼ਕਤੀ ਤੇ ਭਗਤੀ ਦੇ ਮਾਲਕ ਸਨ ਪਿਆਰਿਓ। ਉਹ Dera Baba Nanak ਧਰਤੀ ਤੇ ਰਹਿੰਦੇ ਸਨ। ਉਸ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣੇ ਪਰਿਵਾਰ ਬਾਬਾ ਕਾਬਲੀ ਮੱਲ ਜੀ ਨੂੰ ਭਾਖਿਆ ਦਿੱਤੀ ਆ ਵੀ ਜਿਹੜਾ ਸਾਡਾ ਚੋਲਾ ਸਾਹਿਬ ਆ, ਇਹ ਈਰਾਨ ਸ਼ਹਿਰ ਦੀਆਂ ਪਹਾੜੀਆਂ ਨੇ ਗੁਫਾ ਏ, ਚੋਲਾ ਸਾਹਿਬ ਗੁਫਾ 'ਚ ਪਏ ਨੇ, Dera Baba Nanak ਵਿਖੇ ਲਿਆਂਦਾ ਜਾਵੇ। ਤੇ ਖਾਲਸਾ ਜੀ, ਉਸ ਵਕਤ ਬਾਬਾ ਕਾਬਲੀ ਮੱਲ ਜੀ ਸੰਗਤਾਂ ਨੂੰ ਨਾਲ ਲੈ ਕੇ ਪੈਦਲ ਯਾਤਰਾ ਕਰਦੇ ਹੋਏ ਈਰਾਨ ਸ਼ਹਿਰ ਦੀ ਧਰਤੀ 'ਤੇ ਪਹੁੰਚੇ ਨੇ ਤੇ ਜੋ ਉੱਥੋਂ ਦੀਆਂ ਸੰਗਤਾਂ ਸਨ ਉਹਨਾਂ ਨਾਲ ਬਚਨ ਬਿਲਾਸ ਕੀਤੇ ਤੇ ਉਸ ਗੁਫਾ ਦੀ ਖੋਜ ਕੀਤੀ। ਖਾਲਸਾ ਜੀ, ਖੋਜ ਕਰਕੇ ਇਹ ਚੋਲਾ ਸਾਹਿਬ ਗੁਫਾ ਵਿੱਚੋਂ ਕੱਢ ਕੇ ਸੰਗਤਾਂ ਦੇ ਨਾਲ ਪੈਦਲ ਯਾਤਰਾ ਕਰਦੇ ਹੋਏ ਬਾਬਾ ਕਾਬਲੀ ਮੱਲ ਜੀ 4 ਮਾਰਚ ਨੂੰ ਇਹ ਚੋਲਾ ਸਾਹਿਬ Dera Baba Nanak ਧਰਤੀ ਤੇ ਲੈ ਕੇ ਆਏ ਨੇ ਤੇ ਇਸ ਧਰਤੀ ਨੂੰ ਭਾਗ ਲੱਗੇ। ਖਾਲਸਾ ਜੀ, ਉਸ ਜਿਹੜੀਆਂ ਸੰਗਤਾਂ ਮਹਾਂਪੁਰਖਾਂ ਦੇ ਨਾਲ ਆਈਆਂ ਸਨ, ਮਹਾਂਪੁਰਖਾਂ ਨੇ ਬਾਬਾ ਕਾਬਲੀ ਮੱਲ ਜੀ ਨੂੰ ਉਹਨਾਂ ਸੰਗਤਾਂ ਨੂੰ ਵਚਨ ਕੀਤੇ ਵੀ ਜਿਹੜੀਆਂ ਸੰਗਤਾਂ ਇਸ ਤਰ੍ਹਾਂ ਹਰ ਸਾਲ 21 ਫੱਗਣ 4 ਮਾਰਚ ਨੂੰ ਸੰਗਤਾਂ Dera Baba Nanak ਪਹੁੰਚ ਕੇ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਅੰਗ ਵਸਤਰ ਚੋਲਾ ਸਾਹਿਬ ਦੇ ਦਰਸ਼ਨ ਦਾਰੇ ਕਰਨਗੀਆਂ ਤੇ ਆਪਣੀਆਂ ਮੂੰਹ ਮੰਗੀਆਂ ਮੁਰਾਦਾਂ ਗੁਰੂ ਪਾਸੋਂ ਪੂਰੀਆਂ ਕਰਨਗੀਆਂ। ਜਿਸ ਕਾਰਨ ਖਾਲਸਾ ਜੀ ਦੇਸ਼ਾਂ ਵਿਦੇਸ਼ਾਂ, ਮਾਝਾ, ਮਾਲਵਾ, ਦੁਆਬਾ ਔਰ ਦੂਰ ਦੁਰਾਡੇ ਸੰਗਤਾਂ ਜੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ 1 ਮਾਰਚ ਨੂੰ ਹੁਸ਼ਿਆਰਪੁਰ ਖੜਿਆਲੇ ਸੈਣੀ ਤੋਂ ਸੰਗਤਾਂ ਪਿਆਰਿਓ ਸੰਗ ਦੇ ਰੂਪ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਪੈਦਲ ਯਾਤਰਾ ਕਰਦੀਆਂ ਹੋਈਆਂ, ਗੁਰੂ ਨਾਨਕ ਪਾਤਸ਼ਾਹ ਦੀ ਹਰ ਜਸ ਕੀਰਤਨ ਕਰਦੀਆਂ ਹੋਈਆਂ ਸੰਗਤਾਂ 4 ਮਾਰਚ ਨੂੰ Dera Baba Nanak ਪਹੁੰਚਦੀਆਂ ਨੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਅੰਗ ਵਸਤਰ ਚੋਲਾ ਸਾਹਿਬ ਦੇ ਦਰਸ਼ਨ ਦਾਰੇ ਕਰਦੀਆਂ ਨੇ ਤੇ ਆਪਣੀਆਂ ਮੂੰਹ ਮੰਗੀਆਂ ਮੁਰਾਦਾਂ ਗੁਰੂ ਪਾਸੋਂ ਪੂਰੀਆਂ ਕਰਦੀਆਂ ਨੇ। 1 ਮਾਰਚ ਤੋਂ ਲੈ ਕੇ 17 ਮਾਰਚ ਤੱਕ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਅੰਗ ਵਸਤਰ ਚੋਲਾ ਸਾਹਿਬ ਦਾ ਜਿਹੜਾ ਮੇਲਾ ਮਨਾਇਆ ਜਾਂਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਆਪਣਾ ਪਰਿਵਾਰ, ਬੇਦੀ ਪਰਿਵਾਰ ਆਈਆਂ ਹੋਈਆਂ ਸੰਗਤਾਂ ਵਾਸਤੇ ਪਿਆਰਿਓ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੀਆਂ ਨੇ। ਪਿਆਰਿਓ, ਜੋ 1 ਮਾਰਚ ਨੂੰ ਜਿਹੜਾ ਸੰਗ ਆਰੰਭ ਹੁੰਦਾ ਏ ਹੁਸ਼ਿਆਰਪੁਰ ਖੰਡਿਆਲੇ ਸੈਣੀਆਂ ਤੋਂ, ਉਹਨਾਂ ਆਈਆਂ ਹੋਈਆਂ ਸੰਗਤਾਂ ਵਾਸਤੇ ਬੇਦੀ ਪਰਿਵਾਰਾਂ ਵੱਲੋਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਪਿਆਰਿਓ ਸੜਕਾਂ ਤੇ ਸੰਗਤਾਂ ਗੁਰੂ ਕੇ ਲੰਗਰ ਲਾਉਂਦੀਆਂ ਨੇ ਵੀ ਜੋ ਸੰਗਤਾਂ ਉੱਥੋਂ ਪੈਦਲ ਯਾਤਰਾ ਕਰਦੀਆਂ Dera Baba Nanak ਪਹੁੰਚਦੀਆਂ ਨੇ, ਉਹਨਾਂ ਵਾਸਤੇ ਗੁਰੂ ਕੇ ਲੰਗਰ ਜਿਹੜੇ ਬੜੀ ਸ਼ਰਧਾ ਭਾਵਨਾ ਦੇ ਨਾਲ ਲਾਏ ਜਾਂਦੇ ਨੇ ਤੇ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਪਿਆਰਿਓ ਸੰਗਤਾਂ ਦੀਆਂ ਸੇਵਾ ਕਰਦੀਆਂ ਨੇ ਤੇ ਆਪਣੀਆਂ ਭਾਵਨਾ ਮਨੋਕਾਮਨਾ ਦਰਬਾਰ ਤੋਂ ਪੂਰੀਆਂ ਕਰਦੀਆਂ ਨੇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਜੋ ਸੰਗਤਾਂ ਦਰਬਾਰ ਤੇ ਅਰਦਾਸਾਂ ਬੇਨਤੀਆਂ ਕਰਵਾਉਂਦੀਆਂ ਨੇ ਤੇ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਉਹਨਾਂ ਸੰਗਤਾਂ ਦੀਆਂ ਭਾਵਨਾਵਾਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਤੇ ਪਿਆਰੇ ਇਸੇ ਤਰ੍ਹਾਂ ਬੱਚਿਆਂ ਦੇ ਜਨਮ ਦੀ ਖੁਸ਼ੀ ਵਿੱਚ ਦਰਬਾਰ ਤੇ ਜਿਹੜੀਆਂ ਅਖੰਡ ਪਾਠ ਸਾਹਿਬ ਦੀਆਂ ਜਿਹੜੀਆਂ ਲੜੀਆਂ ਆਰੰਭ ਹੋਈਆਂ ਰਹਿੰਦੀਆਂ ਨੇ। ਔਰ ਆਪ ਜੀ ਨੂੰ ਦਰਸ਼ਨ ਦਾਰੇ ਕਰਵਾਈਏ। ਇਹ ਰੁਮਾਲ ਬੇਬੇ ਨਾਨਕੀ ਦਾ ਏ, ਆਪਣੇ ਹੱਥੀਂ ਕਢਾਈ ਕੱਢੀ ਹੋਈ ਬੇਬੇ ਨਾਨਕੀ ਨੇ ਆਪਣੇ ਵੀਰ ਗੁਰੂ ਨਾਨਕ ਪਾਤਸ਼ਾਹ ਨੂੰ ਵਿਆਹ ਸਮੇਂ ਇਹ ਰੁਮਾਲ ਭੇਟ ਕੀਤਾ ਸੀ, ਜਾਂ ਬਟਾਲਾ ਸਾਹਿਬ ਕੰਧ ਸਾਹਿਬ ਸ਼ਾਦੀ ਹੋਈ ਗੁਰੂ ਨਾਨਕ ਪਾਤਸ਼ਾਹ ਦੇ ਪਿਆਰਿਓ। ਇੱਥੋਂ ਲੈ ਕੇ ਉੱਪਰ ਤੱਕ ਗੁਰੂ ਨਾਨਕ ਪਾਤਸ਼ਾਹ ਦੇ ਅੰਗ ਵਰਤੇ Sri Chola Sahib ਨੇ। ਇੱਕ ਬਾਂਹ ਪਿਆਰਿਓ ਇੱਧਰਲੀ ਸਾਈਡ ਤੇ ਆ, ਇੱਕ ਅਗਲੀ ਸਾਈਡ ਤੇ ਆ, ਵਿਚਲਾ ਗਲਮਾ ਏ, ਇਹ ਅਗਲਾ ਫਰੰਟ ਆ। ਇਹ ਚੋਲੇ ਉੱਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ, ਅਰਬੀ, ਫਾਰਸੀ, ਉਰਦੂ, ਕੁਰਾਨ ਦੇ 30 ਸਪਾਰੇ 30 ਆਇਤਾਂ ਦਰਜ ਕੀਤੀਆਂ ਨੇ। ਮੇਰੇ ਪਾਤਸ਼ਾਹ ਨੇ ਪਿਆਰੇ ਚੋਲੇ ਉੱਪਰ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਹੋਇਆ ਏ। ਅਵਰ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਪਿਆਰਿਓ ਇਹ ਮੇਰੇ ਪਾਤਸ਼ਾਹ ਦਾ ਦਰਬਾਰ ਜਿਹੜਾ ਏ, ਇਹ ਸਾਂਝੀ ਵਾਲਤਾ ਦਾ ਦਰਬਾਰ ਆ। ਪਿਆਰਿਓ ਇਸ ਜਾਤ ਪਾਤ ਦਾ ਸੰਬੰਧ ਨਹੀਂ, ਜੋ ਸ਼ਰਧਾ ਭਾਵਨਾ ਦੇ ਨਾਲ ਇਹ ਦਰਬਾਰ ਤੇ ਸੰਗਤਾਂ ਆਉਂਦੀਆਂ ਨੇ ਤੇ ਆਪਣੀਆਂ ਝੋਲੀਆਂ ਭਰ ਕੇ ਦਰਬਾਰ ਤੋਂ ਲੈ ਕੇ ਜਾਂਦੀਆਂ ਨੇ। ਇਹ ਇਤਿਹਾਸ Dera Baba Nanak Sri Chola Sahib ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਿਛਲੀ ਵਾਰ ਜਿਹੜੇ ਆ ਮਤਲਬ ਮੇਲੇ ਨੂੰ ਲੈ ਕੇ ਜਿਹੜੇ ਇੱਥੇ ਨੌਜਵਾਨਾਂ ਦੇ ਵੱਲੋਂ ਕਾਫੀ ਜਿਹੜੇ ਹਾਦਸੇ ਹੋਏ ਨੇ, ਉਹ ਕਿਵੇਂ ਦੇਖਦੇ?
ਜੀ ਗੁਰੂ ਪਿਆਰਿਓ, ਸਾਡੇ ਇਹ ਬੇਨਤੀ ਆ ਵੀ ਇਹਨਾਂ ਬੇਦੀ ਪਰਿਵਾਰਾਂ ਵੱਲੋਂ ਵੀ ਜਿਹੜੀਆਂ ਸੰਗਤਾਂ Dera Baba Nanak ਦਰਸ਼ਨਦਾਰੇ ਕਰਨ ਪਹੁੰਚਦੀਆਂ ਨੇ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ Dera Baba Nanak ਪਹੁੰਚਣ ਤੇ ਆਪਣੀਆਂ ਜਿਹੜੀਆਂ ਦਰਸ਼ਨਦਾਰੇ ਕਰਨ ਤੇ ਆਪਣੀਆਂ ਭਾਵਨਾਵਾਂ ਜਿਹੜੀਆਂ ਉਹ ਪੂਰੀਆਂ ਕਰਨ। ਸੰਗਤਾਂ ਨੂੰ ਇਹ ਅਪੀਲ ਆ ਵੀ ਜਿਹੜੇ ਕੋਈ ਨੌਜਵਾਨ ਕੋਈ ਟਰੈਕਟਰ ਟਰਾਲੀਆਂ ਤੇ ਆਉਂਦੇ ਨੇ ਤੇ ਸੰਗਤਾਂ ਨੂੰ ਵੇਖ ਕੇ ਪਿਆਰਿਓ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਦਰਬਾਰ ਤੇ ਆਇਆ ਕਰੋ ਵੀ ਜਿਹੜੀਆਂ ਹਰ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਉਹ ਖੁਸ਼ੀਆਂ ਨਾਲ ਆਉਂਦੀਆਂ ਨੇ ਤੇ ਖੁਸ਼ੀਆਂ ਦੇ ਨਾਲ ਵਾਪਸ ਆਪਣੇ ਘਰ ਵਿੱਚ ਜਾਣ। ਸੰਗਤਾਂ ਨੂੰ ਇਹੋ ਅਪੀਲ ਆ ਵੀ ਜੋ ਵੀ ਸੰਗਤਾਂ ਆਉਂਦੀਆਂ ਨੇ ਸੜਕਾਂ ਤੇ, ਉਹਨਾਂ ਦਾ ਧਿਆਨ ਰੱਖ ਕੇ ਤੇ Dera Baba Nanak ਪਹੁੰਚਣ, ਕੋਈ ਜਿਹੜਾ ਹਾਦਸਾ ਉਹ ਨਾ ਹੋਵੇ। ਇਹ ਬੇਦੀ ਪਰਿਵਾਰਾਂ ਵੱਲੋਂ ਬੇਨਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬਾਬਾ ਜੀ ਜਿਨ੍ਹਾਂ ਨੇ ਗੁਰਦੁਆਰਾ Dera Baba Nanak ਚੋਲਾ ਸਾਹਿਬ ਦੇ ਇਤਿਹਾਸ ਤੋਂ ਸੰਗਤਾਂ ਨੂੰ ਜਿਹੜਾ ਜਾਣੂ ਕਰਾਇਆ। ਸੋ ਮੈਂ ਤੁਹਾਡਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।